ਪੁੱਤ, ਤੈਨੂੰ ਅਗਲੇ ਵਾਰੀ ਲਾ ਦਾਂਗੇ ਪ੍ਰਾਈਵੇਟ ਚ, ਐਤਕੀ ਸਰਕਾਰੀ ਚ ਲੱਗ ਜਾ ਤੂੰ। ਮੰਨ ਲਾ ਗੱਲ, ਪੜ੍ਹਾਈ ਬਹੁਤ ਵਧੀਆ, ਭਗਵੰਤ ਮਾਨ ਸਾਹਿਬ ਨੇ ਕਿਹਾ ਸੀ। ਤੂੰ ਮੰਨਦੀ ਕਿਉਂ ਨਹੀਂ ਹੈਗੀ? ਕੋਈ ਨਾ, ਤੂੰ ਸਰਕਾਰੀ 'ਚ ਲੱਗੀ ਰਹਿ, ਕੋਈ ਗੱਲ ਨਹੀਂ, ਪ੍ਰਾਈਵੇਟ 'ਚ ਅਗਲੀ ਵਾਰ ਲਾ ਦਾਂਗੇ, ਮੈਂ ਪੈਸੇ ਇਕੱਠੇ ਕਰ ਲੂੰਗਾ। ਉਹ ਪੁੱਤ, ਮੈਂ ਕੀ ਕਰਾਂ ਹੁਣ, ਪੜ੍ਹਾਈ ਬਹੁਤ ਮਹਿੰਗੀ ਆ, ਫੀਸਾਂ ਬਹੁਤ ਮਹਿੰਗੀਆਂ ਨੇ, ਮੇਰੇ ਤੋਂ ਨਹੀਂ ਭਰੀਆਂ ਜਾ ਰਹੀਆਂ। ਸਰਕਾਰੀ ਚ ਲਾ ਦਿੰਦੇ ਤੈਨੂੰ, ਨਾਲ ਟਿਊਸ਼ਨ ਲਾ ਦੂੰਗਾ ਐਤਕੀ। ਚੱਲ ਠੀਕ ਆ, ਮੈਂ ਪੁੱਛ ਕੇ ਆਉਂਗਾ। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ, ਮੈਂ ਲੱਕੀ ਬੋਲਦਾ ਸੀਗਾ। ਆਪਣੇ ਨਾ ਪਤਾ ਕਰਨਾ ਸੀਗਾ, ਆਪਣੇ ਸਾਲ ਦਾ ਕਿੰਨਾ ਖਰਚਾ ਹੈਗਾ ਸਕੂਲ 'ਚ ਜਿੱਥੇ ਤੁਸੀਂ ਪੜ੍ਹਾਉਂਦੇ ਹੋ। ਨਹੀਂ, ਮੈਂ ਨਹੀਂ ਲਾਉਣੇ, ਉਹ ਤਾਂ ਨਾ ਕੋਈ ਪੁੱਛਦਾ ਸੀਗਾ ਆਪਣੇ, ਮੈਂ ਕਿਹਾ ਚਲੋ ਮੈਂ ਪੁੱਛ ਕੇ ਦੱਸ ਦੂੰਗਾ। ਕਿੰਨੀ ਫੀਸ ਕਿੰਨੀ ਹੈ ਮਹੀਨੇ ਦੀ? 1600। ਤੇ ਵੈਨ ਦਾ ਵੀ ਲੈਂਦੇ ਆ? 800, 2400 ਹੋ ਗਿਆ। ਚਲ ਕੋਈ ਨਹੀਂ, ਮੈਂ ਦੱਸ ਦੂੰਗਾ ਉਹਨਾਂ ਨੂੰ, ਕੋਈ ਗੱਲ ਨਹੀਂ, ਕੋਈ ਨਹੀਂ ਜੀ, ਧੰਨਵਾਦ ਤੁਹਾਡਾ। 2400, 24,000, 24 ਤੋਂ 48, 28,800। ਇੰਨੇ ਪੈਸੇ ਕਿੱਥੇ ਆ ਮੇਰੇ ਕੋਲੇ? ਮੇਰੇ ਤੋਂ ਨਹੀਂ ਪ੍ਰਾਈਵੇਟ ਚ ਪੜ੍ਹਾਇਆ ਜਾਣਾ ਬੱਚੇ ਤਾਂ, ਸਰਕਾਰੀ ਚ ਹੀ ਲਾ ਦੂੰਗਾ ਮੈਂ। ਕਿਵੇਂ ਕਹਾਂ, ਲਾਉਣਾ ਕੋਈ ਸਕੀਮ ਲਾਉਣਾ। ਪੁੱਤ, ਮੈਂ ਤੈਨੂੰ ਨਾ ਅਗਲੀ ਵਾਰੀ ਪੱਕਾ ਲਾ ਦੂੰਗਾ ਪੁੱਤ, ਫੀਸ ਬਾਹਲੀ ਆ, ਮੈਂ ਕੀ ਕਰਾਂ ਹੁਣ, ਤੇਰੇ ਨਾਲ ਦੀਆਂ ਲੱਗੀਆਂ ਨੇ, ਹੁਣ ਮੈਂ ਠੇਕਾ ਲੈਤਾ ਆ? ਅਗਲੇ ਦੇ ਪਿਓ ਕੋਲੇ ਬਥੇਰੇ ਪੈਸੇ ਆ, ਅਗਲੇ ਨੇ ਪ੍ਰਾਈਵੇਟ ਚ ਲਾਤੇ ਆਪਦੇ ਬੱਚੇ। ਹੁਣ ਮੈਂ ਦੱਸ ਹੁਣ ਕਿੱਥੋਂ ਡਾਕਾ ਮਾਰ ਲਿਆ ਮੈਂ ਬੈਂਕ 'ਚ? ਮੈਂ ਬੈਂਕ 'ਚ ਡਾਕਾ ਮਾਰ ਕੇ ਫੇਰ ਤੇਰੀਆਂ ਫੀਸਾਂ ਭਰਦਾ ਮੈਂ? ਤੂੰ ਰੋਜ਼ ਨਾ ਕਲੇਸ਼ ਪਾਇਆ ਕਰ। ਇੱਕ ਤਾਂ ਤੇਰੀ ਮਾਂ ਕਲੇਸ਼ ਪਾਉਂਦੀ ਆ, ਜਦੋਂ ਦੇਖੋ ਮੇਰੇ ਇੱਕ ਇੱਕ ਕੁੜੀ ਆ, ਇਹਨੂੰ ਤੂੰ ਸਰਕਾਰੀ ਚ ਲਾਤਾ, ਇਹਨੂੰ ਤੂੰ ਸਰਕਾਰੀ ਚ ਲਾਤਾ। ਯਾਰ ਕਿੱਡੀ ਕੁ ਗੱਲ ਆ, ਸਰਕਾਰੀ ਚ ਵੀ ਜਵਾਕ ਬੰਦਿਆਂ ਦੇ ਪੜ੍ਹਦੇ ਆ, ਉੱਥੇ ਗਧਿਆਂ ਦੇ ਪੜ੍ਹਦੇ ਆ। ਮੈਨੂੰ ਨਹੀਂ ਪਤਾ ਯਾਰ, ਮੈਂ ਤਾਂ ਹੁਣ ਸਰਕਾਰੀ ਚ ਹੀ ਲਾਤੀ ਬਸ, ਮੈਨੂੰ ਨਹੀਂ ਪਤਾ। ਉੱਥੇ ਨਾਲੇ ਤੁਹਾਨੂੰ ਕਿਤਾਬਾਂ ਫ੍ਰੀ ਦਿੰਦੇ ਆ, ਨਾਲੇ ਤੁਹਾਨੂੰ ਖਾਣ ਪੀਣ ਨੂੰ ਦਿੰਦੇ ਆ, ਚੌਲ ਦਿੰਦੇ ਆ, ਕੇਲੇ ਦਿੰਦੇ ਆ, ਕਿੰਨਾ ਵਧੀਆ ਲੱਗਦਾ ਉੱਥੇ। ਨਾਲੇ ਮੇਰਾ ਤੁਸੀਂ ਖਰਚਾ ਕਰਾਓਗੇ, ਨਾਲੇ ਫੀਸਾਂ, ਨਾਲੇ ਵਰਦੀ ਦੇ ਪੈਸੇ, ਮੇਰੀ ਤਾਂ ਤਨਖਾਹ ਸਾਰੀ ਉਹਦੇ ਚ ਹੀ ਲੰਘ ਜਿਆ ਕਰੂਗੀ। ਮਾੜੇ ਮੋਟੇ ਸਿਆਣੇ ਬਣੋ ਤੁਸੀਂ। ਉਹੀ ਤੇਰੀ ਵੱਡੀ ਪੜ੍ਹਾਈ ਤੇ ਪੈਸੇ ਖਰਚ ਦੂੰ ਮੈਂ। ਚੱਲ ਠੀਕ ਆ, ਮੈਨੂੰ ਨਹੀਂ ਪਤਾ ਹੈਗਾ, ਆਪੇ ਲਾ ਲਾ ਜਿੱਥੇ ਲਾਉਣਾ ਹੈਗਾ, ਆਪਦੇ ਗਹਿਣੇ ਗੁਹਣੇ ਵੇਚ ਕੇ ਲਾ ਦੇ, ਮੇਰੇ ਤੋਂ ਨਹੀਂ ਲੱਗਦੀ।
ਅੱਛਾ, ਸਟੇਟਸ ਲਾਈ ਬੈਠੇ ਆ ਵੀ ਇਹਨਾਂ ਦਾ ਬੱਚਾ ਫਸਟ ਆਇਆ ਹੈ। ਹੈਂ? ਓਏ, ਆਹ ਤਾਂ ਆਪਣੇ ਸਰੀਕੇ ਵਾਲਿਆਂ ਦੇ ਜਵਾਕ ਵੀ ਫਸਟ ਆ ਗਏ ਆ। ਹੈਂ? ਇਹ ਪਤੰਦਰ ਦੇ ਕਿਵੇਂ ਫਸਟ ਆ ਗਏ? ਉਹ ਤੇਰੀ, ਉਹ ਕੱਦੂ ਕਾ ਭਿੰਡੀ ਵੀ ਫਸਟ ਆਇਆ। ਆਏ ਓਏ, ਉਹ ਤਾਂ ਸਾਰੇ ਫਸਟ ਆਉਣ ਲੱਗ ਗਏ। ਹੈਂ? ਆ ਵੀ ਉਹ ਪਤੰਦਰ ਦੇ ਸਟੇਟਸ ਲਾ ਲਾ ਮਚਾਈ ਤੁਰੇ ਜਾਂਦੇ ਨੇ ਯਾਰ, ਇਹਨਾਂ ਦੇ ਜਵਾਕ ਫਸਟ ਆ ਗਏ। ਆਪਣੇ ਵਾਲਾ ਜਵਾਕ ਨਾ ਤਿੰਨਾਂ 'ਚ, ਨਾ ਤੇਰਾਂ 'ਚ, ਨਾ ਪਲੇਰਾਂ 'ਚ, ਨਾ ਸਪੇਰਾਂ 'ਚ, ਨਾ ਪਾਣੀ ਪਿਲਾਉਣ ਵਾਲਿਆਂ 'ਚ, ਨਾ ਤੱਪੜ ਵਿਛਾਉਣ ਵਾਲਿਆਂ 'ਚ। ਆਏ ਓਏ, ਇਹ ਤਾਂ ਬਾਹਲਾ ਮਚਾਉਂਦੇ ਆ ਬਾਈ। ਮੇਰਾ ਜੀ ਕਰੀ ਜਾਂਦਾ ਮੈਂ ਮੋਬਾਈਲ ਹੀ ਨਾ ਚਲਾਵਾਂ। ਹੁਣ ਦੰਦ ਜਿਹੇ ਕੱਢੀ ਜਾਂਦੇ ਹੋ। ਤੁਹਾਨੂੰ ਕਿਹਾ ਸੀ ਪੜ੍ਹ ਲਓ, ਪੜ੍ਹ ਲਓ, ਪੜ੍ਹੇ ਨਹੀਂ ਹੈਗੇ ਤੁਸੀਂ। ਆ ਦੇਖ ਲਓ, ਸਟੇਟਸ ਲਾ ਲਾ ਕੇ ਨਾ ਮੈਨੂੰ ਮਚਾਈ ਜਾਂਦੇ ਨੇ ਸ਼ਰੀਕ ਵੀ ਇਹਨਾਂ ਦੇ ਜਵਾਕ ਫਸਟ ਆ ਗਏ। ਹੁਣ ਮੈਂ ਦੱਸ ਕਿਵੇਂ ਸਟੇਟਸ ਲਾਵਾਂ ਯਾਰ? ਮੇਰਾ ਜੀ ਕਰਿਆ ਤਾਂ ਤੁਹਾਨੂੰ ਕੁੱਟਾਂ ਬਹੁਤ ਮੈਂ। ਜਮਾਂ ਨਹੀਂ ਤੁਸੀਂ ਪੜ੍ਹਦੇ ਹੈਗੇ। ਮੈਂ ਨਾ ਤੁਹਾਨੂੰ ਕੋਈ ਦਵਾਈ ਦਵਾਉਣੀ ਆ, ਨਾ ਤੁਹਾਨੂੰ ਕੋਈ ਮੈਂ ਕੱਪੜਾ ਲੀੜਾ ਦਵਾਉਣਾ, ਧੱਕੇ ਖਾਓ ਤੁਸੀਂ। ਹਾਂ।
A few moments later.
ਆਜੋ, ਆਜੋ, ਆਈਡੀਆ ਆ ਗਿਆ, ਆ ਗਿਆ ਆਈਡੀਆ। ਇੱਧਰ ਖੜੋ, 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 ਖੜੋ। ਆ ਮੈਡਲ ਪਾਓ, ਮੈਡਲ ਛੇਤੀ ਛੇਤੀ ਪਾ ਲਾ, ਛੇਤੀ ਛੇਤੀ ਪਾ ਲਾ, ਛੇਤੀ। ਹਾਂ, ਫੋਟੋ ਖਿਚਾਓ, ਫੋਟੋ, ਫੋਟੋ ਖਿਚਾਓ, ਫੋਟੋ। ਇਹ ਪੁੱਠਾ ਕਰ ਲਾ, ਅਗਲੇ ਨੂੰ ਪਤਾ ਲੱਗ ਜੂ ਵੀ ਕਿਸੇ ਤੋਂ ਮੰਗ ਕੇ ਲਿਆਏ ਨੇ। ਆਪਾਂ ਤਾਂ ਸਟੇਟਸ ਲਾਉਣ ਵਾਸਤੇ ਫੋਟੋ ਖਿਚਾਉਣੀ ਆ, ਤੁਸੀਂ ਥੋੜ੍ਹੀ ਜਿੱਤਿਆ ਗਾ। ਸਮਾਈਲ ਦੋ, ਸਮਾਈਲ। ਲੋਕਾਂ ਨੂੰ ਮਚਾਵਾਂਗੇ ਵੀ ਸਾਡੇ ਬੱਚੇ ਫਸਟ ਆਏ ਨੇ। ਲੈ ਲਿਆ, ਮੈਡਲ ਮੋੜ ਕੇ ਆਈਏ। ਓਏ, ਮੈਂ ਤਾਂ ਉਹਦੀ ਰਘਬੀਰ ਦੀ ਦਾਦੀ ਤੋਂ ਲੈ ਆਇਆ। ਮੈਂ ਕਿਹਾ ਮੈਂ ਤਾਂ ਮੈਡਲ ਦਿਖਾ ਕੇ ਆਉਣੇ ਵੀ ਰਘਬੀਰ ਕਿਹੜਾ ਜਿੱਤ ਕੇ ਲਿਆਇਆ ਹੈਗਾ। ਉਹਨੂੰ ਕਿਹੜਾ ਪਤਾ ਹੈਗਾ ਵੀ ਆਪਾਂ ਫੋਟੋ ਖਿੱਚ ਕੇ ਸਟੇਟਸ ਪਾਉਣਾ। ਮੱਚਣ ਦਿਓ, ਸੜਨ ਦਿਓ।